ਜੱਸੇ ਵੀਰੇ ਦਾ ਜਨਮ ਦਿਨ ਹੈ ਔਰ ਬਾਈ ਨੇ ਆਪਣੀ ਲਾਈਫ ਦੇ ਵਿੱਚ ਅੱਜ ਤੱਕ ਕੇਕ ਨਹੀਂ ਕੱਟਿਆ। ਬਾਈ ਜੀ ਵੈਸੇ ਇਹ ਦੁਨੀਆ ਤੋਂ ਦੂਰ ਨੇ, ਪਰ ਹੁਣ ਹੌਲੀ ਹੌਲੀ ਰਲਾ ਲਾਂਗੇ ਇਹਨਾਂ ਨੂੰ ਇੱਧਰ। ਵਾਹਿਗੁਰੂ ਤੁਹਾਨੂੰ ਹੋਰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗਣੀ ਸੇਵਾ ਤੇ ਲਾਈ ਰੱਖਣ। ਅੱਜ ਸਾਡੀ ਜਿੰਦ ਜਾਨ, ਸਾਡਾ ਵੱਡਾ ਵੀਰ ਜੱਸੇ ਵੀਰੇ ਦਾ ਜਨਮ ਦਿਨ ਹੈ ਔਰ ਬਾਈ ਨੇ ਆਪਣੀ ਲਾਈਫ ਦੇ ਵਿੱਚ ਅੱਜ ਤੱਕ ਕੇਕ ਨਹੀਂ ਕੱਟਿਆ, ਕਿਉਂਕਿ ਸ਼ੁਰੂ ਤੋਂ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹੀ ਹੈ, ਦੂਰ ਰਹੇ ਨੇ ਇਹਨਾਂ ਚੀਜ਼ਾਂ ਤੋਂ। ਤੇ ਅੱਜ ਸਾਡੀ ਥੋੜ੍ਹੀ ਜਿਹੀ ਜਿੱਦ ਕਰਕੇ ਅਸੀਂ ਕੇਕ ਮੰਗਾਏ ਨੇ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਜੱਸੇ ਵੀਰ ਨੂੰ, ਹੁਣ ਤਾਂ ਪੋਡਕਾਸਟ ਤੋਂ ਬਾਅਦ ਮੈਨੂੰ ਲੱਗਦਾ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ, ਪਰ ਸਾਡੇ ਭਰਾ ਨੇ ਜਦੋਂ ਦੇ ਮਿਲੇ ਨੇ ਜ਼ਿੰਦਗੀ 'ਚ ਹੋਰ ਜ਼ਿਆਦਾ ਖੁੱਲ੍ਹ ਕੇ ਜੀਣ ਦਾ ਸਵਾਦ ਆ ਰਿਹਾ, ਮਜ਼ਾ ਆ ਰਿਹਾ। ਔਰ ਗੁਰੂ ਦੇ ਲੜ ਲੜ ਤਾਂ ਆਲਰੇਡੀ ਲੱਗੇ ਹੋਏ ਸੀਗੇ ਅਸੀਂ, ਪਰ ਹੋਰ ਨਜ਼ਦੀਕ ਹੋ ਕੇ ਗੁਰੂ ਦੇ ਬਹੁਤ ਸਵਾਦ ਆ ਰਿਹਾ। ਤੇ ਪੂਰੀ ਸੰਗਤ ਦਾ ਬਹੁਤ ਧੰਨਵਾਦ ਜਿਹੜੇ ਵੀਰ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੇ ਪੋਡਕਾਸਟ ਨੂੰ ਰੈਗੂਲਰਲੀ ਇੰਨਾ ਪਿਆਰ ਦੇ ਰਹੇ ਨੇ। ਔਰ ਬਾਈ ਜੀ ਦੀ ਸੇਵਾ ਤਾਂ ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਲੰਗਰ ਦੀ ਸੇਵਾ ਬਿਨ ਨਾਗਾ ਰੋਜ਼ ਤਿੰਨ ਸੌ ਪੈਂਹਠ ਦਿਨ ਨੰਗੇ ਪੈਰੀ ਨਿਭਾਉਣੀ, ਇਹ ਬਹੁਤ ਔਖਾ ਕੰਮ ਹੈ। ਔਰ ਆਪਾਂ ਯੂਥ ਯੂਥ ਕਰਦੇ ਤਾਂ ਰਹਿੰਦੇ ਹਾਂ, ਤੇ ਬਾਈ ਜੀ ਵੀ ਇੱਕ ਯੂਥ ਦਾ ਹਿੱਸਾ ਨੇ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਮਹਾਰਾਜ ਨੇ ਅੱਜ ਸਮੱਤ ਬਖਸ਼ੀ ਇੰਨੀ ਕਿ ਅੱਜ ਇਹ ਦੁਨੀਆ 'ਤੇ ਆਏ ਸੀ, ਅੱਜ ਇਹ ਦੁਨੀਆ 'ਚ ਖੜ੍ਹੇ ਨੇ। ਤੇ ਬਹੁਤ ਬਹੁਤ ਮੁਬਾਰਕਬਾਦ ਬਾਈ ਤੁਹਾਨੂੰ। ਵਾਹਿਗੁਰੂ ਤੁਹਾਨੂੰ ਹੋਰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗਣੀ ਸੇਵਾ 'ਤੇ ਲਾਈ ਰੱਖਣ ਤੇ ਤੁਸੀਂ ਸਾਨੂੰ, ਸਾਡੇ ਵਰਗਿਆਂ ਨੂੰ, ਹੋਰਾਂ ਨੂੰ ਵੀ ਇੱਕ ਰਾਹ ਦਿਖਾਈ ਜਾਓ ਮਹਾਰਾਜ ਨਾਲ ਜੁੜਨ ਦਾ।
ਜੀ। ਨਹੀਂ ਨਹੀਂ, ਬਸ ਰਲ ਮਿਲ ਕੇ ਬਾਈ ਆਪਾਂ ਆਪਣੇ ਤੀਰਥ ਤੇ ਖੜੇ ਆ ਨਾ, ਤੇ ਬਸ ਸਭ ਨਾਲੋਂ ਵੱਡੀ ਗੱਲ ਤੇ ਇਹੀ ਹੁੰਦੀ ਆ ਆਪਣੇ ਲਈ ਤਾਂ ਜੀ।
ਵਾਹਿਗੁਰੂ। ਨਹੀਂ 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 ਬਾਈ, ਬਿਲਕੁਲ ਬਾਈ,
ਜੀ ਜੀ, ਬਾਕੀ ਮਹਾਰਾਜ ਭਲਾ ਕਰਨ ਜੀ।
simply simplicity at its best. ਚਲੋ ਜੀ, ਕੱਟੀਏ ਜੀ।
ਜੀ
ਲਓ ਜੀ, ਮੁਬਾਰਕਾਂ ਬਾਈ ਤੁਹਾਨੂੰ ਜਨਮ ਦਿਨ ਦੀਆਂ ਜੀ।
ਜੀ ਜੀ, ਮਹਾਰਾਜ ਭਲਾ
ਬਾਈ ਜੀ ਵੈਸੇ ਇਹ ਦੁਨੀਆ ਤੋਂ ਦੂਰ ਨੇ, ਪਰ ਹੁਣ ਹੌਲੀ ਹੌਲੀ ਰਲਾ ਲਾਂਗੇ ਇਹਨਾਂ ਨੂੰ ਇੱਧਰ। ਚਲੋ ਜੀ, happy birthday to you, happy birthday to you. ਕੱਟ ਦੇ ਕੱਟ ਦੇ, ਬਰਥਡੇ ਟੂ you. ਜੱਸੇ ਵੀਰੇ ਨੇ ਅੱਜ ਵੀ ਜਿਹੜੀ ਕੇਕ ਨਾ ਕੱਟਣ ਦੀ ਰੀਤ ਜਾਰੀ ਰੱਖੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਸ਼ੁਰੂ ਤੋਂ ਹੀ ਸਿੰਪਲ ਸੋਬਰ ਰਹੇ ਨੇ ਤਾਂ ਅੱਜ ਵੀ ਉਵੇਂ ਹੀ ਰਹਿਣ। ਤੇ ਬਾਜ ਨੇ ਜਿਹੜੀ ਸੇਵਾ ਨਿਭਾਈ ਕੇਕ ਕੱਟਣ ਦੀ, ਜੋ ਕਿ ਹਰ ਵਾਰੀ ਨਿਭਾਉਂਦਾ, ਬਾਦਸ਼ਾਹ ਹੈ, ਸਾਰਿਆਂ ਦੇ ਕੇਕ ਇਹੀ ਕੱਟਦਾ।
ਬਾਦਸ਼ਾਹ ਹੈਗਾ ਜੀ।
ਲੋ ਬਾਈ, ਮੂੰਹ ਮਿੱਠਾ ਕਰ ਲਓ ਜੀ। ਮਹਾਰਾਜ ਤੁਹਾਨੂੰ ਹੋਰ ਭਾਗ ਲਾਣ ਤੇ ਤੁਸੀਂ ਐਂ ਹੀ ਬਾਈ ਸੇਵਾ ਕਰਦੇ ਰਹੋ।
ਵਾਹਿਗੁਰੂ ਵਾਹਿਗੁਰੂ।
ਲਓ ਬਾਜ ਜੀ, ਤੁਸੀਂ ਵੀ ਬਾਜ ਨੂੰ ਆਲਾ ਦੇ ਦਿੰਦੇ ਆ ਨਾ। ਲਓ ਬਾਜ ਜੀ, ਵਾਹ ਜੀ ਵਾਹ, ਸ਼ਾਬਾਸ਼, thank you, ਬਹੁਤ ਧੰਨਵਾਦ, ਬਹੁਤ ਧੰਨਵਾਦ, thank you, thank you, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਨਹੀਂ, ਧੰਨਵਾਦ ਬਾਈ ਤੁਹਾਡਾ।
ਅੱਜ ਸਾਡੀ ਜਿੰਦ ਜਾਨ, ਸਾਡਾ ਵੱਡਾ ਵੀਰ ਜੱਸੇ ਵੀਰੇ ਦਾ ਜਨਮ ਦਿਨ ਹੈ ਔਰ ਬਾਈ ਨੇ ਆਪਣੀ ਲਾਈਫ ਦੇ ਵਿੱਚ ਅੱਜ ਤੱਕ ਕੇਕ ਨਹੀਂ ਕੱਟਿਆ, ਕਿਉਂਕਿ ਸ਼ੁਰੂ ਤੋਂ ਹੀ ਗੁਰੂ ਸਾਹਿਬ ਦੀ ਅਪਾਰ ਕਿਰਪਾ ਰਹੀ ਹੈ, ਦੂਰ ਰਹੇ ਨੇ ਇਹਨਾਂ ਚੀਜ਼ਾਂ ਤੋਂ। ਤੇ ਅੱਜ ਸਾਡੀ ਥੋੜ੍ਹੀ ਜਿਹੀ ਜਿੱਦ ਕਰਕੇ ਅਸੀਂ ਕੇਕ ਮੰਗਾਏ ਨੇ। ਤੇ ਤੁਸੀਂ ਸਾਰੇ ਜਾਣਦੇ ਹੀ ਹੋ ਜੱਸੇ ਵੀਰ ਨੂੰ, ਹੁਣ ਤਾਂ ਪੋਡਕਾਸਟ ਤੋਂ ਬਾਅਦ ਮੈਨੂੰ ਲੱਗਦਾ ਇੰਟਰੋਡਕਸ਼ਨ ਦੇਣ ਦੀ ਲੋੜ ਨਹੀਂ, ਪਰ ਸਾਡੇ ਭਰਾ ਨੇ ਜਦੋਂ ਦੇ ਮਿਲੇ ਨੇ ਜ਼ਿੰਦਗੀ 'ਚ ਹੋਰ ਜ਼ਿਆਦਾ ਖੁੱਲ੍ਹ ਕੇ ਜੀਣ ਦਾ ਸਵਾਦ ਆ ਰਿਹਾ, ਮਜ਼ਾ ਆ ਰਿਹਾ। ਔਰ ਗੁਰੂ ਦੇ ਲੜ ਲੜ ਤਾਂ ਆਲਰੇਡੀ ਲੱਗੇ ਹੋਏ ਸੀਗੇ ਅਸੀਂ, ਪਰ ਹੋਰ ਨਜ਼ਦੀਕ ਹੋ ਕੇ ਗੁਰੂ ਦੇ ਬਹੁਤ ਸਵਾਦ ਆ ਰਿਹਾ। ਤੇ ਪੂਰੀ ਸੰਗਤ ਦਾ ਬਹੁਤ ਧੰਨਵਾਦ ਜਿਹੜੇ ਵੀਰ ਨੂੰ ਇੰਨਾ ਪਿਆਰ ਦਿੰਦੇ ਨੇ ਔਰ ਸਾਡੇ ਪੋਡਕਾਸਟ ਨੂੰ ਰੈਗੂਲਰਲੀ ਇੰਨਾ ਪਿਆਰ ਦੇ ਰਹੇ ਨੇ। ਔਰ ਬਾਈ ਜੀ ਦੀ ਸੇਵਾ ਤਾਂ ਤੁਸੀਂ ਜਿਵੇਂ ਜਾਣਦੇ ਹੀ ਹੋ ਕਿ ਲੰਗਰ ਦੀ ਸੇਵਾ ਬਿਨ ਨਾਗਾ ਰੋਜ਼ ਤਿੰਨ ਸੌ ਪੈਂਹਠ ਦਿਨ ਨੰਗੇ ਪੈਰੀ ਨਿਭਾਉਣੀ ਇਹ ਬਹੁਤ ਔਖਾ ਕੰਮ ਹੈ। ਔਰ ਆਪਾਂ ਯੂਥ ਯੂਥ ਕਰਦੇ ਤਾਂ ਰਹਿੰਦੇ ਹਾਂ ਤੇ ਬਾਈ ਜੀ ਵੀ ਇੱਕ ਯੂਥ ਦਾ ਹਿੱਸਾ ਨੇ। ਮੈਂ ਬੜਾ ਸ਼ੁਕਰਗੁਜ਼ਾਰ ਹਾਂ ਕਿ ਮਹਾਰਾਜ ਨੇ ਅੱਜ ਸਮੱਤ ਬਖਸ਼ੀ ਇੰਨੀ ਕਿ ਅੱਜ ਇਹ ਦੁਨੀਆ ਤੇ ਆਏ ਸੀ, ਅੱਜ ਇਹ ਦੁਨੀਆ 'ਚ ਖੜ੍ਹੇ ਨੇ। ਤੇ ਬਹੁਤ ਬਹੁਤ ਮੁਬਾਰਕਬਾਦ ਬਾਈ ਤੁਹਾਨੂੰ, ਵਾਹਿਗੁਰੂ ਤੁਹਾਨੂੰ ਹੋਰ ਇੱਦਾਂ ਹੀ ਦਿਨ ਦੁਗਣੀ ਰਾਤ ਚੌਗੁਣੀ ਸੇਵਾ ਤੇ ਲਾਈ ਰੱਖਣ ਤੇ ਤੁਸੀਂ ਸਾਨੂੰ, ਸਾਡੇ ਵਰਗਿਆਂ ਨੂੰ, ਹੋਰਾਂ ਨੂੰ ਵੀ ਇੱਕ ਰਾਹ ਦਿਖਾਈ ਜਾਓ ਮਹਾਰਾਜ ਨਾਲ ਜੁੜਨ ਦਾ।
ਜੀ। ਨਹੀਂ ਨਹੀਂ, ਬਸ ਰਲ ਮਿਲ ਕੇ ਬਾਈ ਆਪਾਂ ਆਪਣੇ ਤੀਰਥ ਤੇ ਖੜੇ ਆ ਨਾ, ਤੇ ਬਸ ਸਭ ਨਾਲੋਂ ਵੱਡੀ ਗੱਲ ਤੇ ਇਹੀ ਹੁੰਦੀ ਹੈ ਆਪਣੇ ਲਈ ਤਾਂ ਜੀ।
ਵਾਹਿਗੁਰੂ। ਨਹੀਂ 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 ਬਾਈ, ਬਿਲਕੁਲ ਬਾਈ,
ਜੀ ਜੀ, ਬਾਕੀ ਮਹਾਰਾਜ ਭਲਾ ਕਰਨ ਜੀ।
simply simplicity at its best. ਚਲੋ ਜੀ, ਕੱਟੀਏ ਜੀ।
ਜੀ।
ਲਓ ਜੀ, ਮੁਬਾਰਕਾਂ ਬਾਈ ਤੁਹਾਨੂੰ ਜਨਮ ਦਿਨ ਦੀਆਂ ਜੀ।
ਜੀ ਜੀ, ਮਹਾਰਾਜ ਭਲਾ।
ਬਾਈ ਜੀ ਵੈਸੇ ਇਹ ਦੁਨੀਆ ਤੋਂ ਦੂਰ ਨੇ, ਪਰ ਹੁਣ ਹੌਲੀ ਹੌਲੀ ਰਲਾ ਲਾਂਗੇ ਨਾਲ ਇੱਧਰ। ਚਲੋ ਜੀ, happy birthday to you, happy birthday to you. ਕੱਟ ਦੇ, ਕੱਟ ਦੇ। Birthday to you. ਜੱਸੇ ਵੀਰੇ ਨੇ ਅੱਜ ਵੀ ਜਿਹੜੀ ਕੇਕ ਨਾ ਕੱਟਣ ਦੀ ਰੀਤ ਜਾਰੀ ਰੱਖੀ ਹੈ, ਕਿਉਂਕਿ ਅਸੀਂ ਚਾਹੁੰਦੇ ਹਾਂ ਕਿ ਜੇ ਬਾਈ ਸ਼ੁਰੂ ਤੋਂ ਹੀ ਸਿੰਪਲ ਸੋਬਰ ਰਹੇ ਨੇ ਤਾਂ ਅੱਜ ਵੀ ਉਵੇਂ ਹੀ ਰਹਿਣ। ਤੇ ਬਾਜ ਨੇ ਜਿਹੜੀ ਸੇਵਾ ਨਿਭਾਈ ਕੇਕ ਕੱਟਣ ਦੀ, ਜੋ ਕਿ ਹਰ ਵਾਰੀ ਨਿਭਾਉਂਦਾ, ਬਾਦਸ਼ਾਹ ਹੈ, ਸਾਰਿਆਂ ਦੇ ਕੇਕ ਇਹੀ ਕੱਟਦਾ।
ਬਾਦਸ਼ਾਹ ਹੈਗਾ।
ਲੋ ਬਾਈ, ਮੂੰਹ ਮਿੱਠਾ ਕਰ ਲਓ ਜੀ, ਮਹਾਰਾਜ ਤੁਹਾਨੂੰ ਹੋਰ ਭਾਗ ਲਾਣ ਤੇ ਤੁਸੀਂ ਐਂ ਹੀ ਬਾਈ ਸੇਵਾ ਕਰਦੇ ਰਹੋ।
ਵਾਹਿਗੁਰੂ ਵਾਹਿਗੁਰੂ।
ਲਓ ਬਾਜ ਜੀ, ਤੁਸੀਂ ਵੀ ਬਾਜ ਨੂੰ ਆਲਾ ਦੇ ਦਿੰਦੇ ਆ ਨਾ। ਲਓ ਬਾਜ ਜੀ, ਵਾਹ ਜੀ ਵਾਹ, ਸ਼ਾਬਾਸ਼, thank you, ਬਹੁਤ ਧੰਨਵਾਦ, ਬਹੁਤ ਧੰਨਵਾਦ, thank you, thank you, ਬਹੁਤ ਧੰਨਵਾਦ ਜੀ, ਬਹੁਤ ਧੰਨਵਾਦ ਜੀ।
ਨਹੀਂ, ਧੰਨਵਾਦ ਬਾਈ ਤੁਹਾਡਾ।